ਬਾਰਲੀਆਂ ਕਮਿਊਨਿਟੀਆਂ ਨੂੰ ਲੋੜ ਹੁੰਦੀ ਸੀ ਉਦੋਂ ਰਵੀ ਸਿੰਘ ਨੇ ਕਦੀ ਅਪੀਲ ਨਹੀਂ ਕੀਤੀ ਪਰ ਅੱਜ ਪੰਜਾਬ ਦੇ ਲਈ ਕੰਮ ਕਰਨ ਲਈ ਰਵੀ ਸਿੰਘ ਪੰਜਾਬੀਆਂ ਨੂੰ ਅਪੀਲ ਕਰ ਰਿਹਾ ਪੰਜਾਬ ਦੇ ਸਿੱਖਾਂ ਨੂੰ ਹੋਣ ਰਵੀ ਸਿੰਘ ਨੂੰ ਚਾਹੀਦਾ ਹੈ ਵੀ ਮੇਰੇ ਕੋਲੋਂ ਪੰਜਾਬ ਦੇ ਵਿੱਚ ਪੈਸਾ ਖਰਚਣ ਦੇ ਲਈ ਨਹੀਂ ਹੈਗਾ ਇਹਨੂੰ ਚਾਹੀਦਾ ਹੈ ਅਰਬ ਦੇ ਵਿੱਚ ਅਰਬ ਦੀ ਕਮਿਊਨਿਟੀ ਨੂੰ ਜਾਂ ਦੂਜੀਆਂ ਹੋਰ ਕਮਿਊਨਿਟੀਆਂ ਨੂੰ ਜਿਹੜੀਆਂ ਆਹੀਂ ਉਹਨਾਂ ਨੂੰ ਬੇਨਤੀ ਕਰਦਾ ਵੀ ਹੁਣ ਮੈਨੂੰ ਆਪਣੇ ਲੋਕਾਂ ਵਾਸਤੇ ਲੋੜ ਵਾ ਹੁਣ ਮੈਨੂੰ ਤੁਸੀਂ ਦਸਵੰਤ ਦਿਓ ਮੇਰੇ ਲੋਕਾਂ ਦੀ ਸਥਿਤੀ ਧੋੜੀ ਜੀ ਡਗਮਗਾ ਗਈ ਆ ਡਗਮਗਾਈ ਵੀ ਪਈ ਆ ਇੰਗਲੈਂਡ ਆਸਟ੍ਰੇਲੀਆ ਕੈਨੇਡਾ ਅਮਰੀਕਾ ਦੇ ਸਿੱਖਾਂ ਦੇ ਕੋਲ ਇਸ ਵੇਲੇ ਆਪਣੇ ਬਿੱਲ ਪੂਰੇ ਕਰਨ ਲਈ ਪੈਸਾ ਸਿਰਫ ਹਾਂਜੀ ਮਿੱਤਰੋ ਗੱਲ ਹੈਗੀ ਇਦਾਂ ਨਰੇਸ਼ ਸਿੰਘ ਜੀ ਖਰੋਤ ਜੀ ਰੋਨੀ ਸਿੰਘ ਜੀ ਆਪਣੇ ਮੇਰੇ ਹਿਸਾਬ ਨਾਲ ਲੋੜ ਵੀ 5-7 ਮਿੰਟ ਦੇ ਵਿੱਚ ਹੀ ਲੱਥ ਜਾਣਾ ਤੇ ਆਪਾਂ ਗੱਲ ਮਗਾਈਏ ਹਾਂਜੀ ਗੱਲਬਾਤ ਬਾਬਿਓ ਇਦਾਂ ਹੈਗੀ ਆ ਵੀ ਹੁਣ ਪਿਛਲੇ ਕੁਝ ਦਿਨਾਂ ਤੋਂ ਵਾਵਾ ਹੀ ਜਿਹੜੇ ਆ ਆਪਣੀ ਐਨਜੀਓ ਠੱਗ ਪਾਰਟੀ ਜਿਹੜੀ ਆ ਉਹ ਲੱਗੀ ਆ ਕਰਨਾ ਫਿਰ ਦਸਬੰਦ ਦੇਣ ਦੀਆਂ ਅਪੀਲਾਂ ਜਿਹਦੇ ਵਿੱਚ ਕੁਵਾਤਰੇ ਹੁਣਾਂ ਨੂੰ ਟਾਈਲਾਂ ਤੇ ਆਪਣੇ ਰੇਤਾ ਬਜਰੀ ਸੀਮਿੰਟ ਤਰਪਾਲਾਂ ਦੀ ਲੋੜ ਮਿੰਟੂ ਹੁਣਾਂ ਨੂੰ ਆਪਣੇ ਲੀਡਰ ਆਪਣੇ ਜਿਹੜੇ ਤਨਖਾਹਈਏ ਰੱਖੇ ਉਹਨਾਂ ਦੀਆਂ ਤਨਖਾਹਾਂ ਤੇ ਹੋਰ ਜਿਹੜੇ ਬੰਦੇ ਆ ਕੋਈ ਉਹਨਾਂ ਦਾ ਮੇਰੇ ਹਿਸਾਬ ਨਾਲ ਕਾਦੀ ਮੰਗ ਕੀਤੀ ਪੀ ਲੈਂਟਰ ਸਾਡੇ ਲਈ ਸਿਸਟਮਟ ਸਰੀਆ ਜਾਂ ਕੁਝ ਵੀ ਮੰਗਿਆ ਲੈ ਉਦੋਂ ਰਵੀ ਸਿੰਘ ਉਹਨਾਂ ਨੇ ਵੀ ਇੱਕ ਅਚਾਨਕ ਹੀ ਐਂਟਰੀ ਮਾਰੀ ਆਪਣੀ ਅ ਰਵੀ ਸਿੰਘ ਉਹਨਾਂ ਨੇ ਵੀ ਚਾਣਕ ਐਂਟਰੀ ਮਾਰ ਲਈ ਆ ਕਿ ਆਪਾਂ ਮਤਲਬ ਕਿ ਸਾਨੂੰ ਪੈਸੇ ਦੀ ਲੋੜ ਆ ਪੰਜਾਬ ਲਈ ਪਹਿਲਾਂ ਤੇ ਰਵੀ ਸਿੰਘ ਨੂੰ ਜਿਹੜਾ ਸਾਹ ਕਿਤਾਬ ਆ ਉਹ ਖੜਾ ਮੇਲੇ ਦਾ ਦੇਣਾ ਚਾਹੀਦਾ ਪੀ ਜਿਹੜਾ ਖੜਾ ਦੇ ਵੇਲੇ ਕਰੀਬ ਉਹਨਾਂ ਨੇ ਕੀਤਾ ਕੋਈ ਲੱਜਨਾਂ ਵੀ ਕੀਤਾ 15 20 50 100 ਕਰੋੜ ਜਿੰਨਾਂ ਵੀ ਇਕੱਠਾ ਕੀਤਾ ਕਿਉਂਕਿ ਰਵੀ ਸਿੰਘ ਨੇ 150 ਕਰੋੜ ਲਾਉਣ ਦੀ ਪਹਿਲਾਂ ਮੰਗ ਕੀਤੀ ਗੱਲ ਕਹੀ ਸੀ ਜਦੋਂ ਆ ਕਰੀਬ 2020 ਦੇ ਵਿੱਚ ਇਹਨਾਂ ਦੀ ਮੈਂ ਪੋਸਟ ਲੱਭ ਕੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਉਹ ਮਿਲ ਜੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਅਗਲੇ 2-3 ਸਾਲ ਦੇ ਵਿੱਚ ਅਸੀਂ 150 ਕਰੋੜ ਰੁਪਏ ਪੰਜਾਬ ਤੇ ਖਰਚ ਕਰਾਂਗੇ ਤੇ ਜੀ ਉਹਨਾਂ ਨੇ ਮਤਲਬ ਕਿ 150 ਕਰੋੜ ਰੁਪਇਆ ਪੰਜਾਬ ਤੇ ਖਰਚ ਕਰਨ ਦੀ ਗੱਲਬਾਤ ਕੀਤੀ ਸੀ ਤੇ ਉਸ ਸਾਹਬ ਦੇ ਨਾਲ ਇਹਨਾਂ ਦੇ ਕੋਲ ਇਹਨਾਂ ਕਹੇ ਪੈਸੇ ਅਸੀਂ ਸੈਪਰੇਟ ਰੱਖੇ ਆ ਹੜਾਂ ਵਾਲੇ ਸਾਰੇ ਹੀ ਅਜੇ ਤੱਕ ਇੱਕ ਪੈਸਾ ਵੀ ਜਿਹੜਾ ਉਹਦੇ ਵਿੱਚੋਂ ਵਰਤਿਆ ਨਹੀਂ ਇਹ ਗੱਲਾਂ ਰਵੀ ਸਿੰਘ ਦੀ ਜ਼ੁਬਾਨੀ ਹੀ ਆਪਾਂ ਇਹ ਦਾ ਸਾਰਾ ਕੁਝ ਲੱਭ ਕੇ ਲਿਆਵਾਂਗੇ ਜੀ ਥੋੜਾ ਜਿਹਾ ਸਮਾਂ ਦਿਓ ਸਾਨੂੰ ਸੋ ਗੱਲਬਾਤ ਇਹ ਆ ਕਿ ਹੁਣ ਰਵੀ ਸਿੰਘ ਨੂੰ ਪੰਜਾਬ ਦੇ ਲਈ ਪੈਸੇ ਮੰਗਣ ਦੀ ਲੋੜ ਕਿਉਂ ਪਈ ਉਹਦਾ ਕਾਰਨ ਇਹ ਆ ਜਾਂ ਤੇ ਇਹਦੀ ਤਨਖਾਹ ਅ ਵਦ ਆਪਣਾ ਪੈ ਗਿਆ ਰੋਲਾ ਜਾਂ ਹੁਣ ਜਾਂ ਫਿਰ ਇਹਨਾਂ ਦੇ ਕੋਲੋਂ ਦਸਬੰਦ ਘਟਿਆ ਮੈਂ ਇੰਨਾ ਵੀ ਉਹਨਾਂ ਵੀਰਾਂ ਨੂੰ ਐਪਰੀਸ਼ੀਏਟ ਕਰਦਾ ਜਿਹੜਾ ਵੀਰਾਂ ਨੇ ਆਪਣੇ ਜਿਹੜੇ ਆ ਉਹ ਅ ਹਾਂਜੀ ਵਧਾਰਾ ਭਾਈ ਤੈਨੂੰ ਵੀ ਦੱਸਦਾ ਮੈਂ ਅਨਪਰੰਡ ਕਿਉਂ ਕੀਤਾ ਤੇ ਇੱਕ ਗੱਲਬਾਤ ਇਦਾਂ ਆ ਵੀ ਜਿਹੜੇ ਵੀਰ ਆਪਣੇ ਇਹਨਾਂ ਨੂੰ ਦਸਬੰਦ ਦਿੰਦੇ ਹੀ ਉਹਨਾਂ ਦੀਆਂ ਸ਼ਾਇਦ ਅੱਖਾਂ ਖੁੱਲ ਗਈਆਂ ਹੁਣ ਤੇ ਇਹਨਾਂ ਨੂੰ ਲੋੜ ਪਈ ਹੁਣ ਜੇ ਬਾਰਲੀਆਂ ਸਟੇਟਾਂ ਨੂੰ ਜੋ ਲੋਡ ਹੁੰਦੀ ਸੀ ਜਾਂ ਬਾਰਲੀਆਂ ਕੰਟਰੀਆਂ ਨੂੰ ਬਾਰਲੀਆਂ ਕਮਿਊਨਿਟੀਆਂ ਨੂੰ ਲੋਡ ਹੁੰਦੀ ਸੀ ਉਦੋਂ ਰਵੀ ਸਿੰਘ ਨੇ ਕਦੀ ਅਪੀਲ ਨਹੀਂ ਕੀਤੀ ਪਰ ਅੱਜ ਪੰਜਾਬ ਦੇ ਲਈ ਕੰਮ ਕਰਨ ਲਈ ਰਵੀ ਸਿੰਘ ਪੰਜਾਬੀਆਂ ਨੂੰ ਅਪੀਲ ਕਰ ਰਿਹਾ ਪੰਜਾਬ ਦੇ ਸਿੱਖਾਂ ਨੂੰ ਹੋਣ ਰਵੀ ਸਿੰਘ ਨੂੰ ਚਾਹੀਦਾ ਹੈ ਵੀ ਮੇਰੇ ਕੋਲੋਂ ਪੰਜਾਬ ਦੇ ਵਿੱਚ ਪੈਸਾ ਖਰਚਣ ਦੇ ਲਈ ਨਹੀਂ ਹੈਗਾ ਇਹਨੂੰ ਚਾਹੀਦਾ ਹੈ ਅਰਬ ਦੇ ਵਿੱਚ ਅਰਬ ਦੀ ਕਮਿਊਨਿਟੀ ਨੂੰ ਜਾਂ ਦੂਜੀਆਂ ਹੋਰ ਕਮਿਊਨਿਟੀਆਂ ਨੂੰ ਜਿਹੜੀਆਂ ਹੀ ਉਹਨਾਂ ਨੂੰ ਬੇਨਤੀ ਕਰਦਾ ਵੀ ਹੁਣ ਮੈਨੂੰ ਆਪਣੇ ਲੋਕਾਂ ਵਾਸਤੇ ਲੋੜ ਵਾ ਹੁਣ ਮੈਨੂੰ ਤੁਸੀਂ ਦਸਵੰਤ ਦਿਓ ਮੇਰੇ ਲੋਕਾਂ ਦੀ ਸਥਿਤੀ ਥੋੜੀ ਜੀ ਡਗਮਗਾ ਗਈ ਆ ਡਗਮਗਾਈ ਵੀ ਪਈ ਆ ਇੰਗਲੈਂਡ ਆਸਟ੍ਰੇਲੀਆ ਕੈਨੇਡਾ ਅਮਰੀਕਾ ਦੇ ਸਿੱਖਾਂ ਦੇ ਕੋਲ ਐਸ ਵੇਲੇ ਆਪਣੇ ਬਿੱਲ ਪੂਰੇ ਕਰਨ ਲਈ ਪੈਸਾ ਸਿਰਫ ਸੋ ਹੁਣ ਇਹ ਚਾਹੀਦਾ ਹੀ ਕਿ ਜਿਹੜੇ ਲੋਕ ਜਿਨ੍ਹਾਂ ਲੋਕਾਂ ਦੀ 22 23 ਸਾਲ ਮਦਦ ਕੀਤੀ ਆ ਉਹਨਾਂ ਲੋਕਾਂ ਦੇ ਕੋਲ ਜਾਂਦਾ ਹੁਣ ਇਹ ਗੱਲ ਕਹਿੰਦਾ ਵੀ ਮੈਨੂੰ ਪੰਜਾਬ ਦੇ ਸਿੱਖਾਂ ਲਈ ਪੈਸੇ ਦੀ ਲੋੜ ਆ ਤੇ ਹੁਣ ਤੁਸੀਂ ਮੇਰੀ ਮਦਦ ਕਰੋ ਫਿਰ ਆਪਾਂ ਇਹ ਗੱਲ ਵੇਖਦੇ ਵੀ ਦੂਜੀਆਂ ਕਮਿਊਨਿਟੀਆਂ ਜਿਹੜੀਆਂ ਵਾਂ ਉਹ ਸਾਡੇ ਲਈ ਕਿੰਨਾ ਕੱਗੇ ਹੁੰਦੀਆਂ ਦੂਜੀ ਗੱਲਬਾਤ ਜਿਹੜੀ ਆ ਤੋਂ ਰੋਕੀ ਕਹਿੰਦੇ ਤਾਂ ਹੈਗੇ ਰੱਬ ਦਾ ਰੂਪ ਐਦਾਂ ਹੁੰਦਾ ਮੈਂ ਇੰਨਾ ਵੀ ਰੱਬ ਕੋਈ ਤਨਖਾਹ ਨਹੀਂ ਲੈਂਦਾ ਹੁੰਦਾ ਆਪਣੇ ਕੀਤੇ ਦੀ ਰੱਬ ਕੀ ਅਸਲੀ ਸੇਵਾਦਾਰ ਵੀ ਆਪਣੇ ਕੀਤੇ ਦੀ ਤਨਖਾਹ ਨਹੀਂ ਲੈਂਦਾ ਰਵੀ ਨੂੰ ਚਾਹੀਦਾ ਕਿ ਪਹਿਲਾਂ ਉਹ ਦੂਜੀਆਂ ਜਿਹੜੀਆਂ ਆਪਣੀਆਂ ਜਿਹੜਾ ਪਹਿਲਾ ਪੈਸਾ ਇਕੱਠਾ ਹੜਾ ਵਲੇ ਹੋਇਆ ਮੈਂ ਪੋਸਟ ਪਾਈ ਇਹਨੇ ਕੋ ਪੁੱਛੂ ਵੀ ਉਹ 10 ਕਰੋੜ ਰੁਪਏ ਜਿਹੜਾ ਪੰਜਾਬ ਦੇ ਹੜਾ ਵਾਸਤੇ ਇਕੱਠਾ ਕੀਤਾ ਸੀ ਆ ਇਹਦਾ ਵੀਰ ਜਿਹੜਾ ਅਮਰਵੀਰ ਸਿੰਘ ਇਹਦਾ ਸਾਬਕਾ ਪ੍ਰਧਾਨ ਉਹ ਕਹਿੰਦਾ ਪੰਜਾਬ ਦੇ ਵਿੱਚ ਪੈਸਾ ਆਇਆ ਹੀ ਕੋਈ ਨਹੀਂ ਬਾਹਰੋਂ ਆਇਆ ਵੀ ਨਹੀਂ ਬਾਬਿਓ ਲੋਕਾਂ ਨੇ ਖੁਦ ਹੀ ਇੰਨਾ ਜਲੰਧਰ ਦੇ ਵਿੱਚ ਇੰਨਾ ਐਰ ਕੰਦੇ ਹੜਾ ਵਾਰੀ ਵੀ ਸਮਾਨ ਦੇਖਤਾ ਸੀ ਬਾਹਰੋਂ ਰੋੜ ਹੀ ਨਹੀਂ ਪੈਸੇ ਇਹਦੀ ਪਹਿਲੇ ਪੈਸੇ ਕਿੱਥੇ ਗਏ ਆ ਉਹ ਤੇ ਪਤਾ ਕਰ ਦੇ ਦਵੇ ਪਹਿਲਾਂ ਜਿਆ ਰਵੀ ਸਿੰਘ ਦੇ ਮੌਜੂਦਾ ਅਕਾਊਂਟ ਦੇ ਵਿੱਚ ਹੁਣ ਕਿੰਨੀ ਪੇਮੈਂਟ ਮੈਂ ਕੋਸ਼ਿਸ਼ ਕਰੂੰਗਾ ਪੀਐਸ ਮਾਰਚ ਦੇ ਐਡਿਟ ਵਿੱਚ ਇਹਦੇ ਕੋਲੋਂ ਕਿੰਨੀ ਪੇਮੈਂਟ ਪਈ ਆ ਇਹਦੀ ਉਹ ਪਤਾ ਲੱਗ ਜੂਗਾ ਪਰ ਗੱਲਬਾਤ ਇਹ ਆ ਵੀ ਮੈਂ ਦੱਸ ਦਿਨਾ ਤੁਹਾਨੂੰ ਕਿ ਇਸ ਸਾਲ ਕਰੀਬ-ਕਰੀਬ ਇਹਨਾਂ ਦੇ ਕੋਲੋਂ ਮੇਰੇ ਹਿਸਾਬ ਦੇ ਨਾਲ 15 ਮਿਲੀਅਨ ਦੇ ਕਰੀਬ ਇਹਨਾਂ ਦੇ ਕੋਲ ਪਾਉਂਡ ਪਿਆ ਸੀ ਐਰਕਾਂ ਦੀ ਆਡਿਟ ਵਿੱਚ ਜੇ 15 ਮਿਲੀਅਨ ਪਾਉਂਡ ਹੀ ਉਹਨੂੰ ਤੁਸੀਂ ਗੁਣਾ ਕਰ ਲਿਓ 100 ਦੇ ਨਾਲ ਤੇ ਬਾਅਦ ਵਿੱਚ ਹਿਸਾਬ ਕਿਤਾਬ ਲਾ ਲਿਓ ਵੀ ਜੇ ਉਹ ਪੈਸਾ ਇੱਥੇ ਪਿਆ ਤੇ ਫਿਰ ਆਣ ਕੇ ਪੰਜਾਬ ਦੇ ਲੋਕਾਂ ਨੂੰ ਮਦਦ ਕੀ ਕਰਨ ਦੀ ਲੋੜ ਪੈ ਗਈ ਦੂਜੀ ਗੱਲ ਮੈਂ ਹੋਰ ਗੱਲ ਕਹਿੰਨਾ ਜਿਹੜੇ ਪੰਜਾਬ ਦੇ ਲੋਕ ਵਾ ਜਿਹੜੇ ਪੰਜਾਬ ਦੇ ਲੋਕ ਇਹਨੂੰ ਡੋਨੇਸ਼ਨ ਦਿੰਦੇ ਆ ਆਪਣਾ ਕੋਈ ਇਹਨੂੰ ਮਿਦੰਦੇ ਆ ਮਿੰਟੂ ਨੂੰ ਦਿੰਦੇ ਆ ਜਾਂ ਕੁਵਾਤਰੀ ਨੂੰ ਦਿੰਦੇ ਆ ਕਿਤੇ ਭੇਖ ਸਤਾਰ ਕੇ ਚਲ ਜਿਓ ਕਿਤੇ ਵੀ ਇਸ ਤਰੀਕੇ ਨਾਲ ਜਾਇਓ ਵੀ ਤੁਸੀਂ ਥੋੜੇ ਜਿਹਾ ਗਰੀਬ ਲੋਗੋ ਜਾਂ ਕਿਦਾਂ ਲੱਗੋ ਜਾਂ ਮਿੰਟੂ ਨੂੰ ਕੋਈ ਕੰਮ ਕਹਿ ਕੇ ਵੇਖ ਲਓ ਜਾਂ ਕਵਾਤਰੇ ਨੂੰ ਕਹਿ ਕੇ ਵੇਖ ਲਿਓ ਜਾਂ ਕਹਿ ਕੇ ਵੇਖ ਲਓ ਰਵੀ ਨੂੰ ਜੇ ਤੁਹਾਡੇ ਕੋਲੋਂ ਇਹ 100 ਸਬੂਤ ਨਾ ਮੰਗਣ ਭੀ ਤੁਹਾਨੂੰ ਵਾਕਈ ਲੋੜ ਆ ਤੇ ਮੈਨੂੰ ਫੜ ਲਿਓ ਪਰ ਮੈਂ ਇੱਕ ਗੱਲ ਕਹਿਣਾ ਵੀ ਜਦੋਂ ਤੁਸੀਂ ਦਸਬੰਦ ਦਿੰਦੇ ਜੇ ਤੁਸੀਂ ਇਹਨਾਂ ਕੋਲ ਨੂੰ ਇੱਕ ਵਾਰੀ ਵੀ ਪੁੱਛਿਆ ਵੀ ਸਾਡਾ ਦਸਬੰਦ ਵਰਤਿਆ ਕਿੱਥੇ ਜਾਂਦਾ ਜੇ ਤੁਸੀਂ ਦਸਬੰਦ ਦੇਣ ਲੱਗੇ ਪੁੱਛਦੇ ਨਹੀਂ ਇਹਨਾਂ ਨੂੰ ਵੀ ਸਾਡਾ ਦਸਬੰਦ ਕਿੱਥੇ ਲੱਗਾ ਤੇ ਫਿਰ ਤੁਹਾਨੂੰ ਇਹ ਕਿਵੇਂ ਪੁੱਛ ਸਕਦੇ ਵੀ ਸਬੂਤ ਲਿਆਓ ਜਦੋਂ ਪੈਸੇ ਲੈਣ ਲੱਗਿਆਂ ਸਬੂਤ ਨਹੀਂ ਪੁੱਛਿਆ ਜਾਂਦਾ ਵੀ ਤੂੰ ਗਰੀਬ ਆ ਜਾਂ ਅਮੀਰ ਮਾਂ ਜਾਂ ਕਿੱਦਾਂ ਵਾਂ ਮੰਨ ਲਓ ਇੱਕ ਮਾਤੜ ਬੰਦੇ ਨੇ ਇਹਨਾਂ ਨੂੰ 500 ਰੁਪਇਆ ਦਿੱਤਾ ਵਾ ਜੇ ਉਹ 500 ਦੀ ਦਵਾਈ ਲੈਣ ਇਹਨਾਂ ਦੇ ਕੋਲ ਜਾਂਦਾ ਵਾ ਲੋੜ ਪੈਣ ਦੇ ਉੱਤੇ ਤੇ ਮੁੜ ਕੇ ਉਹਨੂੰ ਸਵਾਲ ਕੀਤਾ ਜਾਂਦਾ ਭਾਈ ਤੂੰ ਸਬੂਤ ਦੇ ਆਪਣੇ ਬੈਂਕ ਬੈਲੈਂਸ ਬਖਾਲ ਆਪਣਾ ਆਪਣੀ ਦੱਸ ਤੇਰੀ ਕੌਮ ਕਿਹੜੀ ਆ ਤੂੰ ਜੱਟ ਤਨੀ ਤੇਰੇ ਕੋਲ ਇੱਕ ਕਿਲਾ ਜ਼ਮੀਨ ਦਾ ਤਨੀ ਜਾ ਆਪਣੇ ਪਿੰਡ ਦੇ ਵਿੱਚੋਂ ਪੁੱਛ ਕੇ ਲਿਆ ਤੇਰੇ ਪਿੰਡ ਦੇ ਵਿੱਚੋਂ ਜਿੱਦਾਂ ਹੁਣ ਇੱਕ ਕੁੜੀ ਆ ਦੀਪਕੌਰ ਨੇ ਤੇ ਪੁੱਛਿਆ ਵੀ ਸਤਿ ਸ਼੍ਰੀ ਅਕਾਲ ਹੁਣ ਮੈਂ ਇੱਥੇ ਨਹੀਂ ਕਹਿਣਾ ਤੁਹਾਨੂੰ ਜੋ ਮੈਂ ਕਹਿਣਾ ਉਹ ਨਾ ਹੁੰਦੀ ਵੀਰੇ ਸੋ ਗੱਲਬਾਤ ਇਦਾਂ ਵਾ ਵੀ ਜਿਹੜੀ ਗੱਲਬਾਤ ਹੈਗੀ ਆ ਵੀ ਤੁਸੀਂ ਜਦੋਂ 500 ਡਾਲਰ 500 ਡਾਲਰ ਲਾ ਲਓ 500 ਰੁਪਇਆ ਲਾ ਲਓ ਜਾਂ ਕੁਝ ਵੀ ਲਾ ਲਓ ਜਦੋਂ ਇਹਨਾਂ ਨੂੰ ਦਿੱਤਾ ਵਾ ਜਿੱਦਣ ਤੁਸੀਂ ਇਹਨਾਂ ਦੇ ਕੋਲੋਂ ਮੰਗਣ ਜਾਂਦੇ ਹੋ ਵਾਪਸ ਜਾਂ ਕਿਤੇ ਤੁਹਾਨੂੰ ਲੋੜ ਪੈ ਜਾਂਦੀ ਇਹਨਾਂ ਕੋਲ ਲੈਣ ਜਾਂਦੇ ਹੋ ਤੁਹਾਨੂੰ ਜੋ ਸਬੂਤ ਤੁਸੀਂ ਦਿੱਤਾ ਸੀ ਕੋਈ ਵੀ ਮੇਰੇ ਅਕਾਊਂਟ ਦੇ ਵਿੱਚ 1000 ਰੁਪਿਆ ਸੀ ਤੇ ਉਹਦੇ ਵਿੱਚੋਂ ਮੈਂ 500 ਦਿੱਤਾ ਤੁਹਾਨੂੰ ਪਰ ਇਹਨਾਂ ਨੂੰ ਤੁਹਾਨੂੰ ਸਬੂਤ ਦੇਣੇ ਪੈਣੇ ਉਦੋਂ ਬਖਾਲਣਾ ਪੈਣਾ ਵਾ ਕਿ ਤੁਹਾਡੇ ਸਾਡੇ ਕੋਲ ਇੱਕ ਕਿੱਲਾ ਜ਼ਮੀਨ ਆ ਸਾਡੇ ਕੋਲ ਮਰਲਾ ਵਾ ਸਾਡੇ ਕੋਲ ਦੋ ਮਰਲੇ ਆ ਸਾਡੇ ਨਾ ਤਾਂ ਤੁਸੀਂ ਪਿੰਡ ਦੇ ਲੋਕ ਨੂੰ ਕਿਸ ਨੂੰ ਪੁੱਛਿਆ ਹੋਣਾ ਇਹ ਆਪ ਹੀ ਮੈਂ ਪਿੰਡ ਦੇ ਲੋਕੋ ਵੀ ਮੈਂ 100 ਰੁਪਿਆ ਦੇ ਮੈਂ 500 ਰੁਪਿਆ ਦੇਣ ਚੱਲੇ ਆ ਵਾ ਤੇ 500 ਰੁਪਿਆ ਜਿਹੜਾ ਵਾ ਇਹ ਹੁਣ ਖਾਲਸਾਟ ਦੇ ਖਾਤੇ ਦੇ ਵਿੱਚ ਜਾਣਾ ਵਾ ਪਰ ਜਦੋਂ ਤੁਸੀਂ ਇਹਨਾਂ ਦੇ ਕੋਲੋਂ ਮਦਦ ਮੰਗਣ ਜਾਣਾ ਵਾ ਨਾ ਤੇ ਤੁਹਾਨੂੰ ਪਿੰਡ ਦੇ ਲੋਕਾਂ ਦੇ ਕੋਲੋਂ ਬਿਆਨ ਲੈ ਕੇ ਜਾਂ ਤੁਹਾਨੂੰ ਪਿੰਡ ਦੇ ਲੋਕਾਂ ਦੇ ਸਰਪੰਚ ਕੋਲੋਂ ਪੰਚ ਕੋਲੋਂ ਲਿਖਾ ਕੇ ਲੈ ਕੇ ਜਾਣਾ ਪੈਣਾ ਵੀ ਵਾਕਿਆ ਹੀ ਬੰਦਾ ਲੋਡ ਬੰਦਾ ਹੁਣ ਤੁਸੀਂ ਦੱਸੋ ਵੀ ਤੁਹਾਡੇ ਤੋਂ ਵੱਡਾ ਬੇਵਕੂਫ ਫਿਰ ਕਿਹੜਾ ਵਾ ਜਿਹੜਾ ਇਹਨਾਂ ਨੂੰ ਬਿਨਾ ਪੁੱਛਿਓ ਕਿਸ ਨੂੰ ਪੈਸਾ ਦਵੇ ਹੋ ਸਕਦਾ ਤੁਸੀਂ ਕਿਸ ਨੂੰ ਕਰਮਣਾ ਦੱਸਦੇ ਹੋ ਪਰ ਤੁਹਾਨੂੰ ਜਦੋਂ ਲੋੜ ਪੈਣੀ ਆ ਉਸੇ 500 ਦੀ ਜੇ ਤੁਸੀਂ ਇਹਨਾਂ ਕੋਲ ਲੈਣ ਜਾਣਾ ਤੁਹਾਨੂੰ ਲੋਕਾਂ ਨੂੰ ਪਿੰਡ ਦੇ ਲੋਕਾਂ ਕੋ ਵੀ ਪੁਛਾ ਕੇ ਖੜਨਾ ਪੈਣਾ ਸਰਪੰਚ ਕੋ ਵੀ ਖੜਨਾ ਪੈਣਾ ਬੈਂਕ ਬੈਲੈਂਸ ਵੀ ਵਿਖਾ ਲੈਣਾ ਪੈਣਾ ਤੁਹਾਨੂੰ ਆਪਣੀ ਸਥਿਤੀ ਵੀ ਦੱਸਣੀ ਪੈਣੀ ਆ ਜਦੋਂ ਤੁਸੀਂ ਦੇਣਾ ਵਾ ਇਹਨਾਂ ਕੁਝ ਨਹੀਂ ਪੁੱਛਣਾ ਵੈਗਰੂ ਕਹਿ ਕੇ ਰੱਖ ਲੈਣਾ ਪਰ ਜਦੋਂ ਤੁਹਾਨੂੰ ਕਿਤੇ ਦੇਣ ਦੀ ਲੋੜ ਪਈ ਤੇ ਤੁਹਾਨੂੰ 100 ਇਹਨਾਂ ਦੀਆਂ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਣੀਆਂ ਪਰ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਸਿਆਣੇ ਹੋ ਕਿ ਬੇਵਕੂਫ ਉਹ ਹੋਈ 500 ਦੇ ਤੁਹਾਡੇ ਪਿੰਡ ਦਾ ਕੋਈ ਲੋਡ ਬੰਦ ਵਾ ਉਹੋ ਹੀ 500 ਤੁਸੀਂ ਆਪਣੇ ਪਿੰਡ ਦੇ ਕਿਸੇ ਲੋਡ ਬੰਦ ਨੂੰ ਦਓ ਇੱਕ ਜਣਾ ਨਹੀਂ ਜੇ ਪੰਜ ਜਣੇ ਇਕੱਠੇ ਹੋ ਕੇ 10 ਜਣੇ ਇਕੱਠੇ ਹੋ ਕੇ ਜੇ ਕਿਸੇ ਪਿੰਡ ਦੇ ਲੋਡ ਬੰਦ ਨੂੰ ਦਓ ਹੋ ਸਕਦਾ ਉਸ ਲੋਡ ਬੰਦ ਦੇ ਕੱਲ ਨੂੰ ਹਾਲਾਤ ਬਦਲ ਜਾਣ ਤੇ ਜਦੋਂ ਤੁਸੀਂ ਕੱਲ ਨੂੰ ਤੁਹਾਨੂੰ ਲੋਡ ਹੋਵੇ ਤੇ ਉਹ 10 ਬੰਦੇ ਤੁਹਾਡੇ ਹੱਕ 'ਚ ਖੜ੍ਹ ਜਾਣਾ ਝੂਠਾ ਜਾਂ ਸੱਚਾ ਇਹ ਗੱਲ ਇਹ ਗੱਲ ਦੱਸੋ ਜੇ ਤੁਸੀਂ ਆਪਣੇ ਪਿੰਡ ਦੇ ਵਿੱਚ ਜੇ ਪਿੰਡ ਦੇ ਵਿੱਚ ਤੁਸੀਂ ਆਪਣੇ 10 ਬੰਦੇ ਕਿਸੇ ਮਾਤੜ ਦੇ ਲਈ ਖੜ ਜਾਂਦੇ ਹੋ ਤੇ ਜੇ ਤੁਹਾਡੇ ਲਈ ਉਹ 10 ਬੰਦੇ ਖੜ ਜਾਂਦੇ ਹੋ ਤੁਹਾਨੂੰ ਇਹਨਾਂ ਸਮਾਜ ਸਮਾਜੀਆਂ ਦੀ ਜਾਣ ਦੀ ਕਿ ਲੋੜ ਨਾ ਤੁਹਾਨੂੰ ਆਪਣੇ ਪ੍ਰੂਫ ਦੇਣ ਦੀ ਲੋੜਾ ਤੁਹਾਨੂੰ ਆਪਣੀ ਇੰਪੈਲੀਜੀ ਦੱਸਣ ਦੀ ਲੋੜਾ ਨਾ ਤੁਹਾਨੂੰ ਆਪਣੇ ਬੈਂਕ ਬੈਲੈਂਸ ਬਖਾਲਣ ਦੀ ਲੋੜਾ ਤੁਹਾਨੂੰ ਪਿੰਡ ਦੇ ਵਿੱਚੋਂ ਜਾ ਕੇ ਤੇ ਕੁਝ ਦੱਸਣ ਦੀ ਲੋੜ ਆ ਵੀ ਹਾਂ ਵੀ ਆ ਮੇਰੇ ਪਿੰਡ ਦੇ ਬੰਦੇ ਨੇ ਇਹ ਵੀ ਕਿਹਾ ਵੀ ਇਹ ਲੋੜਵੰਦਾ ਜਾਂ ਲੋੜਵੰਦੀਆਂ ਆ ਅਦੀਪਕੋਰ ਕੁੜੀ ਆ ਉਹਨੂੰ ਪੁੱਛ ਕੇ ਵੇਖਿਓ ਵੀ ਉਹਦੇ ਕੋਲ ਕੀ ਕੀ ਮੰਗਿਆ ਭਾਈ ਅਵਤਾਰ ਸਿੰਘ ਬ੍ਰਹਮਾ ਦੇ ਪਰਿਵਾਰ ਨੂੰ ਪੁੱਛ ਕੇ ਵੇਖਿਓ ਵੀ ਉਹਨਾਂ ਦੇ ਕੋਲੋਂ ਕਿਹੜੀਆਂ ਕਿਹੜੀਆਂ ਜਿਹੜੀਆਂ ਚੀਜ਼ਾਂ ਵਾਂ ਮੰਗੀਆਂ ਗਈਆਂ ਬੈਂਕ ਬੈਲੈਂਸ ਦਾ ਤੁਹਾਡੇ ਕੋਲ ਕੀ ਆ ਤੁਹਾਨੂੰ ਕਮਾਈ ਕਿੰਨੀ ਆ ਤੁਹਾਡੇ ਘਰ ਦੇ ਕਿੰਨੇ ਮੈਂਬਰ ਨੌਕਰੀ ਕਰਦੇ ਇਹਨਾਂ ਤੁਹਾਨੂੰ 100 ਗੱਲਾਂ ਪੁੱਛਣੀਆਂ ਪਰ ਲੈਣ ਲੱਗਿਆਂ ਕੋਈ ਪੁੱਛਦੇ ਆ ਜਦੋਂ ਤੁਸੀਂ ਦਸਬੰਦ ਦਿੰਦੇ ਹੋ ਤੁਸੀਂ ਕਹਿੰਦੇ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਇਹਨਾਂ ਲਈ ਰੱਬ ਉਹੋ ਬੰਦਿਆਂ ਲਈ ਇਹ ਰੱਬ ਵਾ ਜਿਹੜੇ ਬੰਦੇ ਜਿਨ੍ਹਾਂ ਬੰਦਿਆਂ ਨੂੰ ਇਹ ਤੱਕ ਲੋੜ ਨਹੀਂ ਪਈ ਜਿਨ੍ਹਾਂ ਬੰਦਿਆਂ ਨੂੰ ਲੱਗਦਾ ਵੀ ਅਸੀਂ ਸਾਰਾ ਕੁਝ ਕਰ ਸਕਦੇ ਹਾਂ ਰੋਟੀ ਪਾਣੀ ਚੱਲਦਾ ਜਿਨ੍ਹਾਂ ਦੇ ਸਿਰ ਤੇ ਛੱਤ ਵਾ ਜਿਨ੍ਹਾਂ ਨੂੰ ਇਲਾਜ ਦੀ ਲੋੜ ਨਹੀਂ ਪੈਂਦੀ ਉਹ ਸਮਰਾਥਾ ਇਲਾਜ ਕਰਉਂਦੇ ਜਿਹੜੇ ਬੰਦੇ ਲੋੜਵੰਦ ਹਨ ਉਹਨਾਂ ਨੂੰ ਪੁੱਛ ਕੇ ਵੇਖੋ ਸਾਨੂੰ ਆਸ਼ਰਮ ਵਧਾਉਣ ਦੀ ਸਾਨੂੰ ਐਨ ਜੀਓ ਵਧਾਉਣ ਦੀ ਸਾਨੂੰ ਹੋਰ ਕੋਈ ਏਦਾਂ ਦੇ ਝੰਜੜ ਕਰਨ ਦੀ ਲੋਬੋਤੀ ਲੋੜ ਨਹੀਂ ਹੈਗੀ ਸਿੱਖ ਕੌਮ ਨੂੰ ਲੋੜ ਆਪਣੇ ਸਕੂਲ ਬਣਾਉਣ ਦੀ ਆਪਣੇ ਹਸਪਤਾਲ ਬਣਾਉਣ ਦੀ ਜਿਹਦੇ ਵਿੱਚ ਸਿੱਖਾਂ ਦਾ ਇਲਾਜ ਹੋਵੇ ਮੈਂ ਇੱਕ ਦੇ ਠੋਕ ਕੇ ਕਹਿੰਦਾ ਆਂ ਵੀ ਖਾਨੂੰ ਸਿੱਖਾਂ ਨੂੰ ਸਿੱਖਾਂ ਦੀ ਹੀ ਮਦਦ ਕਰਨੀ ਚਾਹੀਦੀ ਜੇ ਕੋਈ ਸਾਡਾ ਹਸਪਤਾਲ ਬਣਦਾ ਸਿਰਫ ਉਥੇ ਇਲਾਜ ਸਿੱਖ ਦਾ ਹੋਵੇ ਸਕੂਲ ਬਣਦਾ ਉਥੇ ਸਿਰਫ ਸਿੱਖ ਦਾ ਬੱਚਾ ਹੋਵੇ ਇਹ ਗੱਲ ਕਹਿਣ ਦੇ ਵਿੱਚ ਮੈਨੂੰ ਕਿਸੇ ਕਿਸਮ ਦੀ ਕੋਈ ਮੈਨੂੰ ਕਿਸੇ ਮਨੁੱਖਤਾ ਦਾ ਕੋਈ ਮੈਨੂੰ ਅਜੇ ਐਡਾ ਕੋਈ ਭਾਰ ਚੁੱਕਣ ਦੀ ਲੋੜ ਨਹੀਂ ਹੈਗੀ ਜਿੰਨਾ ਚਿਰ ਸਾਡੇ ਭਰਾ ਲੋੜ ਵੰਦਾ ਮੈਂ ਤਾਂ ਇਸ ਗੱਲ ਨਾਲ ਸਹਿਮਤ ਹਾਂ ਮੈਂ ਤਾਂ ਕਹਿੰਦਾ ਸਿੱਖ ਦਾ 1 ਰੁਪਿਆ ਵੀ ਜੇ ਸਿੱਖ ਦਾਨ ਦਿੰਦਾ ਵਾ ਤੇ ਉਹ ਸਿੱਖ ਦਾ ਸਿੱਖ ਦੇ ਉੱਤੇ ਖਰਚਾ ਹੋਣਾ ਚਾਹੀਦਾ ਕਿਸੇ ਬੰਨੇ ਵੀ ਹੋਰ ਨਹੀਂ ਲੱਗਣਾ ਚਾਹੀਦਾ ਸੋ ਇੰਨੀਆਂ ਕ ਬੇਨਤੀਆਂ ਕਰਨੀਆਂ ਸੀ ਬਾਬਿਓ ਠੱਗ ਫੇਰ ਹੀ ਐਕਟਿਵ ਹੋਏ ਆ ਸੋ ਇਹਨਾਂ ਦੇ ਵੱਲ ਧਿਆਨ ਕਰਨ ਦੀ ਜਗ੍ਹਾ ਦੇ ਉੱਤੇ ਆਪਣੇ ਪਿੰਡ ਵਾਲੇ ਬਨੇ ਧਿਆਨ ਕਰੋ ਆਪਣੇ ਭੈਣ ਭਰਾਵਾਂ ਦੀ ਬਾਰੇ ਬਨੇ ਧਿਆਨ ਕਰੋ ਮੇਰਾ ਲੋਡ ਲੱਤ ਗਿਆ ਸੌਰੀ ਮੇਰਾ ਲੋਡ ਥੋੜਾ ਜਿਹਾ ਤਿੰਨ ਕ ਪੈਲਟ ਹੀ ਉਹਨਾਂ ਛੇਤੀ ਲਾ ਲਿਆ ਮੈਨੂੰ ਆਵਾਜ਼ ਪੈ ਜਣੀ ਮੈਨੂੰ ਜਾਣਾ ਪੈਣਾ ਗੱਲਾਂ ਤੁਹਾਡੇ ਨਾਲ ਜੇ ਟਾਈਮ ਲੱਗਾ ਤੇ ਅੱਜ ਸ਼ਾਮ ਨੂੰ ਫੇਰ ਕਰਾਂਗੇ ਪਰ ਮੈਂ ਇੱਕੋ ਗੱਲ ਚਾਹੁੰਨਾ ਵੀ ਰਵੀ ਨੂੰ ਦਾਨ ਦੇਣ ਤੋਂ ਪਹਿਲਾਂ ਰਵੀ ਦੇ ਕੋਲੋਂ ਪਿਛਲੇ ਹੜ੍ਹਾਂ ਦਾ ਜਿੰਨਾ ਪੈਸਾ ਇਕੱਠਾ ਹੋਇਆ ਉਹਦੇ ਬਾਰੇ ਜਾਣਕਾਰੀ ਲਾਓ ਵੀ ਤੂੰ ਪੈਸੇ ਭੇਜੇ ਕਿੱਦਾਂ ਵਾਂ ਕਿਸ ਤਰੀਕੇ ਨਾਲ ਕਿਹੜੀ ਬੈਂਕ ਦੇ ਵਿੱਚ ਪੈਸੇ ਭੇਜੇ ਕਿਹੜੇ ਸ਼ਹੀਦ ਪਰਿਵਾਰਾਂ ਦੀ ਮਦਦ ਕਰਦਾ ਵਾਂ ਕਿਹੜਿਆਂ ਨੂੰ ਤੂੰ ਮਦਦ ਬੰਦ ਕੀਤੀ ਆ ਜੇ 25 30 ਲੱਖ ਰੁਪਏ ਡੋਨੇਸ਼ਨ ਮਹੀਨੇ ਦੀ ਤੂੰ ਕਿੱਥੇ ਚਲਦੇ ਆ ਆਪਣੇ ਪ੍ਰੋਜੈਕਟ ਜਿਹੜੇ ਆ ਉਹ ਤਰਤੀਬ ਵਾਈਜ਼ ਜਿਦਾਂ ਤੂੰ ਕਹਿਣਾ ਵਾਂ ਉਦਾਂ ਪਾ ਤੇ ਫਿਰ ਅੱਗੇ ਮਦਦ ਕਰੋ ਨਾ ਬੇਵਕੂਫ ਬਣੋ ਸਿੱਖੋ ਇਨ੍ਹਾਂ ਦੇ ਲੋਕਾਂ ਦੇ ਪਿਛੇ ਲੱਗ ਕੇ ਆਪਣੇ ਭਰਾਵਾਂ ਦੀ ਮਦਦ ਕਰੋ ਜੇ ਤੁਸੀਂ ਆਪਣੇ ਭਰਾਵਾਂ ਦੀ ਮਦਦ ਕਰੋਗੇ ਤੇ ਕੱਲ ਨੂੰ ਤੁਹਾਡੇ ਨਾਲ ਵੀ ਕੋਈ ਖੜ ਜੂਗਾ ਨਹੀਂ ਤੇ ਦਾਨ ਦੇ ਕੇ ਵੀ ਇਹਨਾਂ ਦੇ ਅੱਗੇ ਮੰਗਤੇ ਬਣ ਕੇ ਖੜੇ ਹੋਗੇ ਜਿਨ੍ਹਾਂ ਨੂੰ ਕਿਤੇ ਤੁਸੀਂ ਦਾਨ ਦਿੰਦੇ ਰਹੇ ਹੋ ਸੋ ਇੰਨੀਆਂ ਕੁ ਬੇਨਤੀਆਂ ਆਹੀ ਇਹ ਠੱਗ ਤਿੰਨੇ ਫਿਰ ਚੰਗੇ ਮੋٹے ਕੰਮ ਲੈਵਲ ਤੇ ਐਕਟਿਵ ਹੋਏ ਆ ਇਹਨਾਂ ਦੇ ਕੋਲੋਂ ਬਚੋ ਤੇ ਆਪਣੇ ਭੈਣ ਭਰਾਵਾਂ ਦੀ ਬਾਹ ਆਪਣੇ ਪਿੰਡ ਦੇ ਵਿੱਚ ਹੀ ਫੜੋ 5 7 10 ਜਣੇ ਰਲ ਕੇ ਫੜ ਲਓ ਉਹਨੂੰ ਬਚਾ ਲਓ ਜੇ ਕੱਲ ਨੂੰ ਹੋਊਗਾ ਸਹੀ ਤੇ ਹੋ ਸਕਦਾ ਉਹ ਤਾਂ ਢੀ ਮਦਦ ਲਈ ਵੀ ਅੱਗੇ ਆ ਜੇ ਤੇ ਉਹ 10 ਵੀ ਆ ਜਾਣ हां रामकड़िया जी ਮੈਨੂੰ ਪਤਾ ਵਾ ਤੁਹਾਡੀ ਸਰਕਾਰ ਆ ਤੈਨੂੰ ਜਵਾਬ ਮੈਂ ਦੇਣਾ ਨਹੀਂ ਚਾਹੁੰਦਾ ਮੁਲਕ ਤੋਂ ਬਾਹਰ ਜਾ ਕੇ ਇਹੋ ਜੀਆਂ ਗੱਲਾਂ ਕਿਉਂ ਕਰਦੇ ਹੋ ਮੁਲਕ ਦੇ ਵਿੱਚ ਵੀ ਇਹ ਗੱਲਾਂ ਜਿਹੜੀਆਂ ਲੋਕ ਕਰਦੇ ਆ ਇੱਥੇ ਤੇਰ ਤੋਂ ਬਗੈਰ ਜਿੰਨੇ ਕੁ ਲੱਗੇ ਆ ਉਹ ਸਾਰੇ ਸੁਣਦੇ ਆ ਬਾਕੀ ਤੂੰ ਆਪ ਦੀ ਭੇਡ ਮਾਂ ਤੇ ਤੂੰ ਪਹਿਲਾਂ ਆਪ ਦੀ ਪਾਰਟੀ ਨੂੰ ਸਵਾਲ ਕਰ ਜਾ ਕੇ ਵੀ ਕੀ ਕੀਤਾ ਪੰਜਾਬ ਲਈ ਉਹਨਾਂ ਨੇ ਠੀਕ ਆ ਨਾ ਬਾਹਰ ਜਾ ਕੇ ਗੱਲਾਂ ਇਹ ਕਰਕੇ ਕਰਨ ਦੇ ਆ ਵੀ ਹੁਣ ਦੇਣ ਜੋਗੇ ਹੋਏ ਆ ਪੰਜਾਬ ਕੋਈ ਦੇਣ ਜੋਗੇ ਨਹੀਂ ਇਹ ਕਰਕੇ ਗੱਲ ਨਹੀਂ ਕਰਦੇ ਹੁਣ ਜੇ ਦਿਨੇ ਆ ਇਹਨਾਂ ਲੋਕਾਂ ਨੂੰ ਅਸੀਂ ਪਹਿਲਾਂ ਪੜਿਆ ਵਾਸਤੇ ਵੇਖਿਆ ਵਾ ਸਾਰਾ ਕੁਝ ਤੇ ਫਿਰ ਇਸ ਕੰਮ ਤੇ ਬੋਲਣ ਲੱਗੇ ਆ ਤੁਹਾਡੇ ਵਾਂਗ ਉਹਨੀਆਂ ਪੇਡਾਂ ਬਣ ਕੇ ਨਹੀਂ ਬੋਲਣ ਲੱਗੇ ਸੋ ਮੇਰੇ ਵੀਰ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਇਹੀ ਲਿਆ ਇੱਕ ਉਹ ਤੀਰਸ ਸਥਾਨ ਖੋਲਣ ਲੱਗ ਪਿਆ ਵਾ ਇੱਕ ਮਨੁੱਖਤਾ ਦੀ ਸੇਵਾ ਦੇ ਅੰਡਰ ਭਈਏ ਸਾਂਭ ਕੇ ਉੱਥੇ ਭਈਆਂ ਦਾ ਇਲਾਜ ਕਰੀ ਜਾਂਦਾ ਵਾ ਨਾਲ ਆਪਣਾ ਨਸ਼ਾ ਪੱਤਾ ਚਲਾਈ ਜਾਂਦਾ ਮੈਂ ਤਾਂ ਇਹਨਾਂ ਵੀ ਮਿੰਟੂ ਨੂੰ ਤੇ ਇੰਨਾ ਹੀ ਬੋਤ ਆ ਕਿ ਜੇ ਉਹ ਸੇਵਾ ਕਰਨ ਰਿਹਾ ਉੱਥੇ ਤੇ ਜਿੰਨੀ ਕੋਈ ਫੀਮ ਖਾਂਦਾ ਉਹਦੀ ਫੀਮ ਪੂਰੀ ਹੋਈ ਜਾਵੇ ਉਹਦੇ ਘਰਦਿਆਂ ਨੇ ਕਹਿੰਦਾ ਸ਼ੁਕਰ ਆ ਕਿਤੇ ਘਰੋਂਦਰੀ ਖਾਂਣ ਡਿਆ ਕਦੇ ਜ਼ਮੀਨਤਰੀ ਵੀ ਕੰਢੀ ਸੋ ਸਾਰੇ ਬੰਦੇ ਇਹ ਤਿੰਨ ਬੰਦੇ ਜਿਹੜੇ ਆ ਇਹ ਤਿੰਨੇ ਬੰਦੇ ਜਿਹੜੇ ਆ ਇਹ ਤਿੰਨ ਬੰਦੇ ਹੀ ਜਿਹੜੇ ਆ ਇਹ ਕਿੰਨੇ ਬੰਦੇ ਆਪੋ ਆਪਣੀ ਫੀਲਡ ਦੇ ਵਿੱਚੋਂ ਫੇਲ ਹੋ ਕੇ ਸਮਾਜ ਸੇਵਾਲੇ ਬੰਨੇ ਆਏ ਅਰੀ ਮਿੰਟੂ ਨੇ ਪਹਿਲਾਂ ਬਦਮਾਸ਼ੀ ਕੀਤੀ ਲੋਕਾਂ ਦੇ ਜ਼ਮੀਨਾਂ ਦੱਬੀਆਂ ਕਬਜ਼ੇ ਕੀਤੇ ਦੁਕਾਨਾਂ ਤੇ ਕਈ ਕੁਝ ਕੀਤਾ ਫਿਰ ਉਹ ਕੰਮ ਨਹੀਂ ਚੱਲਿਆ ਫਿਰ ਰੈਸਟੋਰੈਂਟ ਖੋਲ੍ਹਿਆ ਰੈਸਟੋਰੈਂਟ ਖੋਲਣ ਤੋਂ ਬਾਅਦ ਆ ਮੁਰਕਿਆ ਆ ਵੇਖਿਆ ਵੀ ਆ ਜੇ ਭਾਈ ਹੁਣ ਸਮਾਜ ਸੇਵਾ ਤੇ ਚੱਲੀ ਜਾਂਦੀ ਕਵਾਤਰਾ ਹੀ ਕਵਾਤਰਾ ਜਿਹੜਾ ਸੀ ਉਹ ਕਲਾਕਾਰੀ ਵਾਲੇ ਬੰਨਿਆਂ ਫੇਲ ਹੋਇਆ ਮਾਡਲਿੰਗ ਵਾਲੇ ਬੰਨਿਆਂ ਫੇਲ ਹੋਇਆ ਸਿੰਗਿੰਗ ਵਾਲੇ ਬੰਨਿਆਂ ਫੇਲ ਹੋਇਆ ਆਪ ਪਾਰਟੀ ਆਉਣ ਦੇ ਉੱਤੇ ਕੁਰਸੀਆਂ ਚੁੱਕ ਦਿੱਤੀਆਂ ਹੁਣ ਲੋੜ ਦੀ ਮੁੜ ਕੇ ਫੇਰ ਇੱਕ ਜਰੀਆ ਨਾ ਦੀ ਸੰਸਥਾ ਬਣਾ ਕੇ ਹੁਣ ਤੀਰ ਸਥਾਨ ਖੋਲਣ ਲੱਗਾ ਉੱਥੇ ਵੇਖ ਲਿਓ ਜੇ ਅੱਧਿਓ ਵੱਧ 70% ਬਈਏ ਨਾ ਹੋਣਗੇ ਤਾਂ ਆਖਿਓ ਜੇ ਕੋਈ ਦਵਾਈ ਕਿਸੇ ਨੂੰ ਮਿਲ ਜੂਗੀ ਉੱਥੇ ਕੋਈ ਸਿੱਖ ਜਾ ਕੇ ਕਵੇ ਮੇਰੇ ਕੋਲ ਦੋ ਕਿਲੇ ਜ਼ਮੀਨ ਆ ਮੈਂ ਦਵਾਈ ਲੈਣੀ ਕੋਈ ਦਵਾਈ ਲੈ ਕੇ ਬੁਖਾਰ ਦੇ ਉਥੋਂ ਮੈਨੂੰ ਰਵੀ ਜਿਹੜਾ ਰਵੀ ਪਹਿਲਾਂ ਪਤਾ ਨਹੀਂ ਕਿਹੇ ਫੌਜ-ਫੌਜ ਦੇ ਵਿੱਚ ਹੋਇਆ ਸੀ ਕਿੱਥੇ ਜਰਮਨੀ ਹੋਇਆ ਸੀ ਕਿੱਥੇ ਇੰਗਲੈਂਡ ਹੋਇਆ ਸੀ ਉੱਥੋਂ ਭੱਜ ਆਇਆ ਉੱਥੇ ਦੀ ਉੱਥੇ ਦਾ ਰੂਲ ਫਾਲੋ ਨਹੀਂ ਕਰ ਸਕਿਆ ਤਾਂ ਉੱਥੋਂ ਭੱਜਾਇਆ ਤੇ 99 ਦੇ ਵਿੱਚ 25 ਜਥੇਬੰਦੀਆਂ ਖਾ ਕੇ ਸਿੱਖਾਂ ਦੀਆਂ ਤੇ ਹੁਣ ਆਣ ਕੇ ਤੇ ਬਹਿ ਗਿਆ ਇੱਥੇ ਤੇ ਸੰਸਥਾ ਖੋਲ ਕੇ ਜਿਹੜੀਆਂ 25 ਜਥੇਬੰਦੀਆਂ ਦੇ ਪੰਜ ਪ੍ਰਧਾਨ ਨੇ ਆਪਣੇ ਨਾਲ ਲਿਆ ਸੀ ਉਹ ਵੀ ਕੱਢ ਦਿੱਤੇ ਸੋ ਬਾਬੇ ਉਹ ਮੈਂ ਹੁਣ ਨਿਕਲਣਾ ਚਾਹੁੰਨਾ ਕਿਉਂਕਿ ਮੇਰੇ ਅਗਲੇ ਬੰਨੇ ਟਰੱਕ ਖੜਾ ਉਹ ਵੀ ਇੰਨੇ ਵੀ ਲੋਡ ਲਾਉਣਾ ਸੋ ਫਿਰ ਮਿਲਦੇ ਹਾਂ ਸ਼ਾਮ ਨੂੰ ਘਟਨਾ ਗੱਲਬਾਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ